ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਸ ਜੀ ਬੇਨਤੀ ਇਹ ਆ ਕਿ ਹਰ ਐਤਵਾਰ ਵਾਲੇ ਦਿਨ ਇਹ ਇਥੇ ਅੱਖਾਂ ਦਾ ਚੈੱਕਅਪ ਕੀਤਾ ਜਾਂਦਾ ਫਰੀ ਚੈੱਕਅਪ ਫਰੀ ਚੈੱਕਅਪ ਫਰੀ ਪਰਚੀ ਨਾ ਕੋਈ ਚੈੱਕਅਪ ਦਾ ਪੈਸਾ ਲਿਆ ਜਾਂਦਾ ਨਾ ਕਿ ਪਰਚੀ ਦਾ ਪੈਸਾ ਲਿਆ ਜਾਂਦਾ ਅੱਜ ਅਸੀਂ ਇਥੇ ਇੱਕ ਲੰਘਾਦ ਲਾਗੇ ਇੱਕ ਕੈਂਪ ਰੱਖਿਆ ਆ ਕਿਉਂਕਿ ਗਰਮੀ ਦਾ ਮੌਸਮ ਆ ਆਈ ਫਲੂ ਬਹੁਤ ਹੋ ਰਹੇ ਨੇ ਅੱਖਾਂ ਖਰਾਬ ਹੋ ਰਹੀਆਂ ਨੇ ਤੇ ਅਸੀਂ ਸੰਗਤ ਨੂੰ 2000 ਦੇ ਲਾਗੇ ਦਾਰੂ ਫਰੀ ਵੰਡ ਲਗੇ ਬਿਨਾਂ ਪੈਸੇ ਦੇ ਨਿਸ਼ਕਾਮ ਸੇਵਾ ਤੇ ਜੋ ਸਕਦਾ ਪਲਾ ਹੋ ਸਕੇ ਸੇਵਾ ਖਾਂ ਦੀ ਸਫਾਈ ਵਾਸਤੇ ਆਏ ਨਾ ਨਿੱਕੇ ਇਹ ਛੋਟੇ ਬੱਚੇ ਪੰਜ ਸਾਲ નીચે ਨਹੀਂ ਪਾ ਸਕਦੇ ਤੇ ਬਣੀ ਅੱਖ ਵਾਲੇ ਨਹੀਂ ਪਾ ਸਕਦੇ ਜਿੰਨੇ ਯੰਗੇ ਨੇ ਉਹ ਸਾਰੇ ਹੀ ਪਾ ਸਕਦੇ ਅੱਖਾਂ ਸਫਾਈ ਵਾਸਤੇ ਤੇ ਸੰਤਾਂ ਦੀ ਚੰਨਾ ਵਿੱਚ ਸੇਵਾ ਜੀ ਜਿੰਨੀ ਕੀਤੀ ਜਾਵੇ ਉਨੀ ਥੋੜੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧਨ ਜੀ ਪਹਿਲੀ ਗੱਲ ਤੇ ਆ ਕਿ ਮੋਬਾਈਲ ਫੋਨ ਬਹੁਤ ਜ਼ਿਆਦਾ ਬੱਚਾ ਕੋ ਘਰ ਘਰ ਮੋਬਾਈਲ ਫੋਨ ਆ ਮੇਰੇ ਬੱਚੇ ਫੋਨ ਤੁਹਾਡੇ ਦੇਖਦੇ ਆ 3 ਤੋਂ 5 ਸੈਕਿੰਡ ਹੋ ਜਾਣਾ ਫੋਨ ਦੇਖਦੇ ਆ 3 ਤੋਂ 5 ਸੈਕਿੰਡ ਟਾਕਰੀ ਪਛ ਚ ਮਕਣੀ ਆ ਫੋਨ ਸਹੇ ਰੱਖ ਕੇ ਬੱਚਾ ਨਹੀਂ ਸੋਣਾ ਲਾਈਟ ਰੂਮ ਦੀ ਆਫ ਕਰਕੇ ਫੋਨ ਨਹੀਂ ਦੇਖਣਾ ਤਿੰਨ ਟਾਈਮ ਦੋ ਦੋ ਬੋਕ ਅੱਖਾਂ ਨੂੰ ਹਲਕੇ ਲਾਉਣੇ ਪਾਣੀ ਦੇ ਨਮੀ ਆਵੇ ਅੱਖਾਂ ਨੂੰ ਸੋ ਜੂਸ ਗਾਜਰ ਦਾ ਪੀਣ ਹਰੀ ਸੋਫ ਬਦਾਮ ਤੇ ਮਸ਼ਰੀ ਦਾ ਮਿਸ਼ਨ ਬਣਾ ਕੇ ਇਸਕੇ ਉਹ ਸ਼ਾਮ ਨੂੰ ਜਿਹੜੇ ਬੱਚੇ ਖਾਇਆ ਕਰਨ ਅੱਖਾਂ ਦੀ ਐਕਸਰਸਾਈਜ਼ ਕਰਾਇਆ ਕਰਨ ਮਿੰਗੇ ਪਰ ਕੋ ਮੈਂ ਕਰਨਾ ਕੱਚਾ ਔਲਾ ਖਾ ਸਕਦੇ ਨੇ ਬਹੁਤ ਕੁਛ ਦਾ ਕਰਨ ਵਾਸਤੇ ਸੇਰੇ ਵਿੱਚ ਤਤਾਰੇ ਤੀਆਂ ਦੇ ਵਿੱਚ ਕੇਸ ਨੂੰ ਮਾਲਸ ਕਰ ਸਕਦੇ ਨੇ ਬਤਰਾ ਤਿਆਰ ਖੋ ਬਤਰਾ ਆਣੇ ਲੱਗ ਰਹੀ ਆ ਤੇ ਜਿਹੜਾ ਲੱਖ ਰੁਪਏ ਲੱਗੇ ਆ ਅੱਜ ਕੱਲੇ ਰੇਟ ਆ ਮਾਰਕੀਟ ਤੇ ਹਸਪੀਟਲ ਵਿੱਚ ਜਾਈਏ ਨਾ ਤੇ ਡਰ ਸਾਹਿਬ ਜਿੰਨੇ ਵੀ ਹਸਪੀਟਲ ਦੇ ਅੱਖਾਂ ਦੇ ਲੇਜ਼ਰ ਵਾਲੇ ਚਸ਼ਮਾ ਉਤਾਰਨ ਦਾ ਜੋ ਰੇਟ ਚੱਲ ਰਿਹਾ ਮਾਰਕੀਟ 'ਚ ਉਹ 1 ਲੱਖ ਰੁਪਏ ਲੱਗੇ ਆ ਤੇ ਸੋ ਇਹ ਨੌਬਤ ਨਾ ਆਵੇ ਚਸ਼ਮੇ ਨਾਲ ਲੱਗਣਾ ਤੇ ਤੁਸੀਂ ਮੇ ਉਤਾਰਨੇ ਪੈਸੇ ਨਾਲ ਲੱਗਣਾ ਸੋ ਆਪਣੇ ਬੱਚੇ ਦਾ ਆਖ ਧਿਆਰ ਰੱਖੋ ਤੁਹਾਡੇ ਤੁਹਾ ਸਾਰਾ ਜੀਵਨ ਤੁਹਾ ਸਾਰੀ ਜ਼ਿੰਦਗੀ ਬੱਚੇ ਦੇ ਜੀਵਨ ਤੇ ਪਟੜ ਕਰਦੀ ਆ ਸੋ ਸਰਪਾਤਰਾ ਭਲਾ ਹੋਵੇ ਸਿੱਖਦਾ ਕਰਦਾ ਭਲਾ ਕਰਨਾ ਬਾਣੀ ਚੋਂਦਾ ਨਾ ਤਾਗਾ ਕਰੇਂ ਘਟੋਲਿਆ ਸਗਲਾ ਖਾਇਆ ਮਾਸ ਇਹ ਦੋ ਜਾਨਾ ਮਾਸ਼ੂਰ ਤੇ ਦੇਖਣ ਦੀ ਆਸੇ ਅੱਖਾਂ ਬਹੁਤ ਕੀਮਤੀ ਨਜ਼ਰ ਬਹੁਤ ਕੀਮਤੀ ਆ ਸੋ ਧਿਆਨ ਰੱਖੋ ਕਿ ਹਰ ਵੇਲੇ ਇਹ ਮੋਟਸਕ ਦੇ ਜਾਂਦੇ ਹੋ ਬਾਈਕ ਤੇ ਤੁਸਮਾ ਜੂਰ ਲਗਾਓ ਕਿਉਂਕਿ ਗੋੜਾ ਰੋਡ ਕੋ ਗੰਦੇ ਨੇ ਕਿਤੇ ਘੱਟਾ ਮਿੱਟੀ ਬਹੁਤ ਗੰਦਗੀ ਹੁੰਦੀ ਅੱਖਾਂ ਬੰਦੀਆਂ ਅੱਖਾਂ ਖਰਾਬ ਹੁੰਦੀਆਂ ਆਈਫੋਨ ਦੇ ਨੇ ਸੋ ਇਹ ਬੇਨਤੀ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ